ਜਲ ਜੋਧਨ ਕਾਨੀਆਂ ਦਾ ਇਨਸਾਨ ਕੀਤੀ, ਉਂਗਲ ਤੇ ਕਾਨੀ ਚੜਾਉਂਦਾ ਹੁੰਦਾ ਉਹ, ਕਿੱਡੀ ਮਰਜ਼ੀ ਚੀਜ਼ ਉੱਚੀ ਤੀ ਉਹ ਕਾਨੀ ਨਾਲ ਲਾ ਲੈਂਦਾ ਸੀ। ਉਹਨੇ ਦਰੋਪਤਾਂ ਖੜੀ ਕੇਸ ਸੁਕਾਈ ਜਾਵੇ ਮੰਦਰਾਂ 'ਚ ਆਪਦੇ ਘਰੇ, ਉਹਨੇ ਕਾਨੀ ਮਾਰੀ, ਦਰੋਪਤਾਂ ਦਾ ਕਾਨੀ ਕਿਤੇ ਇੱਥੇ ਲੱਗ ਗਈ। ਦਰੋਪਤਾਂ ਨੇ ਆਖਿਆ ਆਪਣੇ ਕੀ ਵੱਜਾ? ਉਹਨੇ ਭਾਈ ਅਰਜਨ ਨੂੰ ਦੱਸਤਾ। ਕਹਿੰਦੀ ਅਰਜਨ, ਕਹਿੰਦੀ ਹਾਂ। ਕਹਿੰਦੀ ਜਿਹੜਾ ਰਥ ਵਾਲਾ ਆਉਂਦਾ ਕੌਣ ਹੈ? ਕਹਿੰਦਾ ਜਲ ਜਲ ਜੋਧਨਾ ਸਾਡਾ ਭਾਈ ਹੈ, ਚਾਚੇ ਤਾਏ ਦੇ ਪੁੱਤ ਹੈ। ਕਹਿੰਦੀ ਫਿਰ ਇਹ ਮੇਰੇ ਕਾਨੀ ਮਾਰ ਗਿਆ। ਕਹਿੰਦਾ ਇਹ ਗੱਲ ਭੀਮ ਨੂੰ ਨਾ ਦੱਸਦੀ, ਭੀਮ ਪਹਿਲਾਂ ਹਰਖਿਆ ਉਹਨਾਂ ਤੇ। ਕਹਿੰਦਾ ਇਹ ਕੰਮ ਭੀਮ ਨੂੰ ਨਾ ਦੱਸਦੀ। ਕਹਿੰਦੀ ਭੀਮ ਹੈ ਕੀ ਚੀਜ਼? ਕਹਿੰਦਾ ਭੀਮ ਇਹੋ ਜਿਹਾ ਜੇ ਦਸ ਹਾਥੀ ਨੂੰ ਫੜ ਕੇ ਚਲਾ ਦੇਣਾ ਮੁੜਦੇ ਨਹੀਂ। ਫਿਰ ਉੱਥੇ ਚਲਾਈ ਤੀ ਭੀਮ ਨੇ। ਫਿਰ ਉਹ ਕਹਿੰਦੀ ਕਿ ਫਿਰ ਆਪਾਂ ਤਾਂ ਦੇਖਣਾ ਭੀਮ ਦਾ ਜੁਰਕਾ। ਕਹਿੰਦਾ ਨਾ ਸਿਆਪਾ ਛੇੜ, ਮਸਾਂ ਆਪਦੇ ਘਰੇ ਬੈਠੇ ਆ। ਕਹਿੰਦੀ ਨਾ ਮੈਂ ਭੀਮ ਨੂੰ ਦੱਸੂ। ਕਹਿੰਦਾ ਭੀਮ ਨੂੰ ਤੂੰ ਨਾ ਦੱਸੀ, ਮੈਂ ਦੱਸੂ। ਭਈ ਅਰਜਨ ਕਹਿੰਦਾ ਭੀਮ, ਕਹਿੰਦਾ ਹਾਂ। ਪਹਿਲਾਂ ਕਹਿੰਦਾ ਮਾਂ ਦੇ ਸਿਰ ਤੇ ਹੱਥ ਧਰ ਕੇ ਸਹੁੰ ਖਾ ਵੀ ਮੈਂ ਬੋਲਦਾ ਨਹੀਂ। ਉਹਨੇ ਸਹੁੰ ਖਾ ਲਈ, ਕਹਿੰਦਾ ਮੈਂ ਨਹੀਂ ਬੋਲਦਾ। ਕਹਿੰਦਾ ਜਲ ਜੋਧਨ ਦਰੋਪਤਾਂ ਦੇ ਕੰਨ ਹੀ ਮਾਰ ਗਿਆ। ਕਹਿੰਦਾ ਫੇਰ ਹੁਣ? ਕਹਿੰਦਾ ਹੁਣ ਕੀ ਜੰਗ ਲੜਾਂਗੇ। ਜਲ ਜੋਧਨ ਨੂੰ ਚਿੱਠੀ ਪਾਤੀ ਵੀ ਭਾਈ ਜੰਗ ਲੜਾਂਗੇ। ਹੁਣ ਜਲ ਜੋਧਨ ਨੇ ਸੋਚਿਆ ਵੀ ਜੰਗ ਲੜ ਕੇ ਕੀ ਕਰਾਂਗੇ, ਇਹ ਤਾਂ ਪੰਜੇ ਨਾਲ ਜਾਣ ਕੀ ਨੇ। ਜਲ ਜੋਧਨ ਨੇ ਸੁਗਣੀਆਂ ਮਾਮੇ ਕੋਲੇ ਗੱਲ ਕਰੀ। ਜਿਹੜਾ ਸੁਗਣੀਆਂ ਮਾਮਾ ਤੇ ਉਹ ਪਾਂਡ ਕੈਰਮਾਂ ਦਾ ਪੱਖ ਰੱਖਦਾ ਸੀ। ਸੁਗਣੀ ਮਾਮਾ ਕਹਿੰਦਾ ਇਹ ਜੰਗ ਨਹੀਂ ਲੜਨਾ, ਉਹ ਇਨਸਾਨ ਕਿਹਨੂੰ ਤਾਂ ਸਾਰੇ ਉਹ ਤਾਂ ਜਦੋਂ ਨੌ ਨੌ ਜੋਜ ਨੂੰ ਚੀਲ ਲਾ ਸਕਦੇ ਨੇ, ਤੂੰ ਕੀ ਚੀਜ਼ ਆ ਉਹਦੇ ਮੂਹਰੇ? ਕਹਿੰਦਾ ਮੈਂ ਜਾਣਾ, ਮੈਂ ਜਾ ਕੇ ਆਪਦੀ ਭੈਣ ਨੂੰ ਕਹੂੰ, ਭਾਣਜਿਆਂ ਨੂੰ ਕਹੂੰ, ਮੈਂ ਟਕਿਆ ਕਰਦਾ ਤੁਹਾਡਾ। ਹੁਣ ਕੀ ਭਾਈ ਵਗ ਗਿਆ। ਕਹਿੰਦਾ ਭੈਣੇ ਉਹ ਵੀ ਤੇਰੇ ਨੇ ਜਿਹਦੇ ਨਾਲ ਜੰਗ ਲੜਦੇ ਨੇ ਇਹ। ਉਹ ਕਹਿੰਦੀ ਭਾਈ ਮੈਨੂੰ ਤਾਂ ਗੱਲ ਨਹੀਂ ਦੱਸੀ ਇਹਨਾਂ ਨੇ ਵੀ ਜੰਗ ਲੜਦੇ ਆ। ਕਹਿੰਦਾ ਮਾਂ ਭੈਣ ਬਣ ਕੇ ਜੰਗ ਬੰਦ ਕਰਾ, ਇਹਨਾਂ ਨੇ ਜੰਗ ਦਾ ਐਲਾਨ ਦਿੱਤਾ। ਉਹ ਕਹਿੰਦੀ ਭਾਈ ਤੁਸੀਂ ਤੂੰ ਜਲ ਜੋਧਨ ਨੂੰ ਲਿਆ, ਇਹ ਜੰਗ ਆਪੇ ਬੰਦ ਕਰ ਲੈਣਗੇ। ਭਾਈ ਜਲ ਜੋਧਨ ਨੂੰ ਕਹਿੰਦੇ ਪਾ ਕੇ ਗਲ 'ਚ ਪੱਲੂ, ਕਹਿੰਦਾ ਵਗ ਜਾ ਕਰਾਂ ਜਾ, ਤੇਰਾ ਕੀ ਜ਼ੋਰ ਲੱਗਦਾ। ਜਿਹੜੀ ਕਹਿੰਦਾ ਢਿੱਡ 'ਚ ਖਾਰ ਆ ਉਹ ਤਾਂ ਹੈਗੀ ਹੈਗੀ ਆ। ਭਾਈ ਜਲ ਜੋਧਨ ਨੇ ਪਾਇਆ ਗਲ 'ਚ ਪੱਲੂ, ਜਾ ਕੇ ਅਰਜਨ ਮੂਹਰੇ ਖੜ ਗਿਆ। ਭੀਮ ਜਦੋਂ ਉੱਠਣ ਲੱਗਿਆ ਕਹਿੰਦਾ ਨਾ ਘਰੇ ਆਇਆ ਦੁਸ਼ਮਣ ਵੀ ਨਹੀਂ ਮਾਰੀਦਾ ਹੁੰਦਾ। ਘਰੇ ਆਇਆ ਚੱਲ ਕੇ ਦੱਸ, ਕਹਿੰਦਾ ਜਲ ਜੋਧਨਾ ਕੀ ਕਰਨਾ? ਕਹਿੰਦਾ ਬਈ ਅੱਜ ਤੋਂ ਆਪਣੀ ਸੁਲ੍ਹਾ ਠੀਕ ਹੈ, ਆਪਾਂ ਵਰਤਾਂਗੇ ਤੇ ਜੰਗ ਵਾਲਾ ਐਲਾਨ ਕਰਦੇ ਬੰਦਾ। ਉਹ ਕਹਿੰਦਾ ਵੀ ਠੀਕ ਹੈ। ਤਜਾ ਲੈ ਪਾਂਡੂ, ਪਰ ਜਿਹੜੀ ਅੰਦਰਲੀ ਅੱਗ ਸੀ ਉਹ ਨਾ ਬੁਝੀ ਜਲ ਜੋਧਨ ਦੀ। ਤਜਾ ਲੈ ਖੇਡਣ ਲੱਗ ਗਏ।
ਖੇਡ ਖੇਡੀ ਜਾਂਦੇ ਨੇ। ਕੀ ਖੇਡਦੇ ਨੇ? ਪਾਰਸ ਬੱਟਾ। ਜਿੰਨਾ ਚਿਰ ਤਾਂ ਭੀਮ ਬੈਠਾ ਰਿਹਾ, ਪਾਂਡੋ ਜਿੱਤੀ ਗਏ ਨੇ। ਕਿਉਂ? ਜਿਹੜੇ ਪਾਸੇ ਭੀਮ ਪਾਉਂਦਾ ਧਰਤੀ ਨੀਵੀਂ ਹੁੰਦੀ ਸੀ। ਤੇ ਜਦੋਂ ਭਾਈ ਕਹਿੰਦੇ ਵੀ ਜਲ ਜੋਧਨ ਕਹਿੰਦਾ, ਮਾਮਾ ਆਪਾਂ ਤਾਂ ਸਾਰਾ ਕੁਛ ਹੀ ਹਰੀ ਜਾਂਦੇ ਹਾਂ ਜਰਾ। ਉਹ ਕਹਿੰਦਾ ਐਂ ਕਰ, ਕਹਿੰਦਾ ਜਿਹੜੇ ਪਾਸੇ ਭੀਮ ਬੈਠਾ ਨਾ ਉਸ ਪਾਸੇ ਧਰਤੀ ਨਿੰਮਦੀ ਹੈ, ਤਾਂ ਹਰਦੇ ਆਪਾਂ। ਕਹਿੰਦਾ ਫਿਰ ਹੁਣ? ਕਹਿੰਦਾ ਮੈਂ ਤੇ ਉਹ ਜਾਂਦੇ ਅਸੀਂ ਪਾਣੀ ਲੈਣ, ਭੀਮ ਨੂੰ ਲੈ ਕੇ ਜਾਂਦਾ ਮੈਂ ਨਾਲ। ਕਹਿੰਦਾ ਉਹਨਾਂ ਨੂੰ ਕਰਦੀ ਕੰਮ। ਕਹਿੰਦਾ ਚੰਗਾ। ਜਦੋਂ ਭਾਈ ਉਹ ਕਹਿੰਦਾ ਆ ਜਾ ਭਾਣਜਾ, ਆਪਾਂ ਪਾਣੀ ਤਾਂ ਲਈਏ। ਦੂਰ ਲੈ ਗਿਆ ਉਹਨੂੰ ਪਾਣੀ ਦੇ ਬਹਾਨੇ। ਜਦੋਂ ਨੂੰ ਮੁੜਿਆ ਉਦੋਂ ਨੂੰ ਭਾਈ ਵਿੱਚੇ ਦਰੋਪਤਾਂ ਹਰ ਗਏ ਕਰੂੰ ਤਾਂ ਪਾਂਡੂ ਤਾਂ ਦਰੋਪਤਾਂ ਦਾ ਤੇ ਲਾਤੀ, ਦਰੋਪਤਾਂ ਦਾ ਤੇ ਲਾਤੀ। ਜਦੋਂ ਆ ਕੇ ਕਹਿੰਦਾ ਵੀ ਮਾਂ ਕੰਮ ਤਾਂ ਹੋ ਗਿਆ। ਕਹਿੰਦੀ ਧੀਏ ਹੁਣ ਕਿਸੇ ਪਰਮਾਤਮਾ ਨੂੰ ਧਿਆ, ਇਹ ਤੁਹਾਡਾ ਕੁਛ ਹੋਣਾ ਦੀ ਹੋ ਗਿਆ। ਕਹਿੰਦੀ ਮਾਂ ਬੇਸੰਸ ਰਹਿ। ਉਹ ਕਹਿੰਦਾ ਵੀ ਭਾਈ ਦਰੋਪਤਾ ਤੇਰੀ ਆ, ਜਦੋਂ ਹਰੀ ਗਈ ਸੀ। ਉਹ ਕਹਿੰਦਾ ਮੈਂ ਤੋਂ ਕੀ ਕਰਾਉਣਾ ਦਰੋਪਤਾ ਤੋਂ, ਪੰਜ ਦੀ ਰਾਣੀ ਆ ਇਹ ਸੀਮਾ, ਮੈਂ ਕੋ ਬਣੋ, ਮੈਂ ਕੀ ਕਰਾਉਣਾ ਦਰੋਪਤਾ ਤੋਂ, ਮੈਂ ਤਾਂ ਉਹਨੂੰ ਸਭਾ ਦੇ ਵਿੱਚ ਨੰਗਣ ਕਰੂੰਗਾ। ਉਹ ਕਹਿੰਦੀ ਜੀ ਅਰਜਨ ਕਹਿੰਦਾ ਜਦੋਂ ਲਾਲ ਅੱਖਾਂ ਕਰ ਗਿਆ ਅਰਜਨ ਵੀ ਨੰਗਣ ਕਿਵੇਂ ਕਰੇਗਾ? ਉਹ ਕਹਿੰਦੀ ਕੋਈ ਨਾ ਜੀ, ਮੇਰਾ ਵੀ ਹੈਗਾ ਕੁਛ। ਕਹਿੰਦੀ ਜੇ ਨਾ ਨੰਗਣ ਹੋਈ ਫਿਰ ਸਾਰਾ ਕੁਝ ਮੋੜਨਾ ਪਊ। ਕਹਿੰਦਾ ਹਾਂ, ਫਿਰ ਸਾਰਾ ਕੁਝ ਮੋੜੂ। ਕਹਿੰਦੀ ਚੰਗਾ ਐਂ ਕਰ, ਜਿੱਥੇ ਢੋਲ ਵਜਾਉਣਾ ਵਜਾ ਲੈ। ਹੁਣ ਜਦੋਂ ਢੋਲ ਵੱਜ ਗਏ ਵੀ ਦਰੋਪਤਾ ਨੂੰ ਸਭਾ ਦੇ ਵਿੱਚ ਜਲ ਜੋਧਨ ਨੰਗਣ ਕਰੂਗਾ, ਪਿੰਡ ਇਕੱਠਾ ਹੋ ਗਿਆ, ਤਮਾਸ਼ਗਰੀ। ਹੁਣ ਉਧਰੋਂ ਫਿਰ ਦਰੋਪਤਾ ਨੇ ਕਿਹਾ, ਕਹਿੰਦੀ ਮਹਾਰਾਜ ਸੱਚੇ ਪਾਤਸ਼ਾਹ ਸੇ ਮਹਾਰਾਜ ਮੇਰੀ ਲੱਜਾ ਰੱਖ, ਨਹੀਂ ਮੈਨੂੰ ਸਭਾ ਦੇ ਵਿੱਚ ਨੰਗਣ ਕਰੂਗਾ, ਫਿਰ ਵੀ ਤੇਰੀ ਮੈਂ ਇੰਦਰ ਦੀ ਪਰੀ ਸੀ। ਦਰੋਪਤਾ ਪਹਿਲਾਂ ਪਰੀ ਸੀ ਪਿੱਛੇ। ਉਹਨੇ ਕੌਡੇ ਖੇਡਦਾ ਸੀ ਪਾਰਵਤੀ ਤੇ ਸ਼ਿਵਜੀ ਮਹਾਰਾਜ, ਉਹ ਵੀ ਉਹੀ ਖੇਡ ਖੇਡਦੇ ਤੀ ਜਿਹੜੀ ਇਹ ਖੇਡਦੇ ਤੀ। ਉਹਨੇ ਖੇਡਦੇ ਖੇਡਦੇ ਨੇ ਕਹਤਾ ਬੇਅੰਤ ਬੇਅੰਤ ਬੇਅੰਤ। ਪਾਰਵਤੀ ਨੇ ਕੌਡੇ ਫੜ ਲਏ। ਕਹਿੰਦੀ ਐਂ ਦੱਸੋ ਜੀ ਬੇਅੰਤ ਕਿਉਂ ਕਹਿੰਦੇ ਹੋ ਤੁਸੀਂ? ਕਹਿੰਦਾ ਕੋਈ ਭਗਤ ਤੇ ਭੀੜ ਆ, ਉਹਦੀ ਭੀੜ ਚੱਕੀ ਆ, ਤੈਂ ਕੀ ਲੈਣਾ, ਖੇਡੀ ਚੱਲ। ਕਹਿੰਦੀ ਨਾ ਜੀ ਮੈਂ ਤਾਂ ਫੇਰ ਖੇਡੂੰ। ਕਹਿੰਦਾ ਲੈ ਬਸ ਸੁਣ, ਪਾਂਡੋ ਤੇ ਕੈਰੋਂ ਕਹਿੰਦਾ ਪਾਰਸ ਬੱਟਾ ਖੇਡਦੇ ਤੀ, ਪਾਂਡਵਾਂ ਨੇ ਵਿਆਹੀ ਤੀ ਦਰੋਪਤਾ, ਦਰੋਪਤਾ ਦੀ ਇੰਦਰ ਮਰਦ ਦੀ ਪਰੀ ਪਹਿਲਾਂ, ਉਹਨੇ ਮੈਨੂੰ ਯਾਦ ਕਰਿਆ, ਉਹ ਦਰੋਪਤਾ ਨੂੰ ਕਹੇ ਹਰ ਜਲ ਜੋਤ ਨੂੰ ਸਭਾ ਚ ਨੰਗਣ ਕਰੂ ਨੂੰ ਮੈਂ ਵਸਤਰ ਦਿੱਤੇ ਨੇ, ਜਿੰਨੇ ਮਰਜ਼ੀ ਲਾ ਲਾ ਸਿੱਟੀ ਜਾਵੇ, ਪੈਰ ਦਾ ਗੂਠਾ ਨੰਗਾ ਨਹੀਂ ਹੁੰਦਾ ਉਹਦਾ। ਕਹਿੰਦਾ ਅੱਸਾ? ਕਹਿੰਦੇ ਹਾਂ। ਕਹਿੰਦਾ ਹੁਣ ਖੀਸ ਖੇਡ ਲੈ। ਜਦੋਂ ਲੱਗੇ ਭਾਈ ਤੇਰਾ ਤੂੰ ਐ ਲਾ ਲਾ, ਕਹਿੰਦਾ ਗੱਡਿਆਂ ਦੇ ਗੱਡੇ ਟਰੇਲੀਆਂ ਟਰੇਲੀਆਂ ਲਾ ਲਾ ਸਿੱਟੀ ਗਏ ਨੇ, ਜਿਹੜੇ ਨੇ ਹੰਭ ਕੇ ਖੜ ਗਏ। ਦਰੋਪਤਾਂ ਦਾ ਪੈਰ ਦਾ ਗੂਠਾ ਨੰਗਾ ਨਹੀਂ ਹੋਇਆ ਜਲ ਜੋਧਨ ਤੋਂ, ਹੰਕਾਰ ਟੁੱਟ ਗਿਆ। ਕਹਿੰਦੀ ਬਸ? ਕਹਿੰਦਾ ਹਾਂ, ਪਹਿਲਾਂ ਇਹ ਹਰੇ ਤੀ, ਅੱਜ ਮੈਂ ਹਰ ਗਿਆ। ਕਹਿੰਦੀ ਫਿਰ ਪਹਿਲਾਂ ਰਾਜ ਤੇਰੇ ਕੋਲੇ ਤੇ ਅੱਜ ਅਰਜਨ ਕੋਲੇ ਹੈ।
ਅਰਜਨ ਵੀ ਕਰਤਾ, ਉਹ ਰਾਜਾ ਬਣਾਤਾ, ਪਰ ਜਿਹੜੀ ਖਾਰ ਹੈ, ਖਾਰ ਨਹੀਂ ਅੰਦਰੋਂ ਜਾਂਦੀ ਬੰਦੇ ਤੋਂ। ਉਹਨੇ ਖਾਰ ਰੱਖੀ ਢਿੱਡ 'ਚ, ਖਾਰ ਰੱਖੀ। ਜਦੋਂ ਮਾਮਾ ਸੁਗਣੀਆਂ ਚੜਾ ਲਿਆ ਹੱਥ ਤੇ, ਮਾਮਾ ਉਧਰ ਨੇ ਉਧਰ, ਉਧਰ ਨੇ ਉਧਰ, ਉਧਰ ਨੇ ਉਧਰ ਲਾਇਆ ਕਰੇ। ਹੌਲੀ ਹੌਲੀ ਗੱਲ ਮੁੱਕਦੀ ਕਰ ਅਰਜਨ ਤੋਂ ਰਾਜ ਲੈ ਲਿਆ, ਖੋਹ ਲਿਆ ਦੁਬਾਰੇ। ਉਹ ਅਰਜਨ ਕਹਿੰਦਾ ਆਪਾਂ ਰਾਜਾਂ ਤੋਂ ਕੀ ਲੈਣਾ, ਆਪਾਂ ਆਪਦੇ ਰੂਪ ਚ ਰਹੋ, ਇਹਨੂੰ ਆਪਦੇ ਚ ਰਹਿਣ ਦਿਓ। ਤੇ ਚੱਲ ਭਾਈ, ਇੱਕ ਦਿਨ ਕੀ ਹੋਇਆ, ਉਹਨਾਂ ਨੇ ਦੁਬਾਰੇ ਖੇਡ ਖੇਡੀ ਜਲ ਜੋਧਨ ਨੇ। ਅਰਜਨ ਇੱਕ ਦਾ ਹਰ ਗਿਆ, ਕੌਡੇ ਬੰਦ ਕਰਤੇ। ਕਹਿੰਦਾ ਵੀ ਮੈਂ ਕੁਛ ਨਹੀਂ ਲੈਣਾ, ਜਿਹੜਾ ਤੁਸੀਂ ਦਾਹ ਰਹੇ ਹੋ ਬਾਰਾਂ ਸਾਲ ਦਾ ਬਣੋ ਬਸ ਦੂੰ ਤੁਹਾਨੂੰ ਬਸ। ਵੀ ਬਾਰਾਂ ਸਾਲ ਸੈਰ ਚ ਨਹੀਂ ਬਸਣਾ, ਜੇ ਬਾਰਾਂ ਸਾਲ ਤੋਂ ਪਹਿਲਾਂ ਤੁਸੀਂ ਮੈਨੂੰ ਧਿਆ ਗਏ ਕਿਤੇ ਵੀ ਤਾਂ ਬਾਰਾਂ ਸਾਲ ਦਾ ਬਣੋ ਬਸ ਫੇਰ ਦੂੰ। ਅਰਜਨ ਕਹਿੰਦਾ ਕੋਈ ਗੱਲ ਨਹੀਂ, ਜਾਵਾਂਗੇ। ਆਗਿਆ ਕਰੀ ਤੇ ਅਰਜਨ ਵੀ ਕਹਿੰਦਾ ਚਲੋ ਮਾਤਾ ਆਪਾਂ ਕੱਟਾਂਗੇ ਬਨਵਾਸ। ਉਹਨੇ ਕਿਤੇ ਦੂਰ ਜਾ ਕੇ ਜੰਗਲ 'ਚ ਕੁਟੀਆ ਬਣਾ ਲਈ, ਉੱਥੇ ਆਪਦਾ ਖਾਣਾ ਪੀਣਾ ਉੱਥੇ ਤੇ ਆਇਆ ਕਰਨ, ਉੱਥੇ ਆਪਦਾ ਖਾ ਪੀ ਲਿਆ ਕਰਨ ਬਣਾ ਕੇ ਰਿਹਾਸ ਕਰ ਲਈ, ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਖੇਤ ਘਰ ਪਾ ਲਿਆ, ਰਿਹਾਸ ਕਰ ਲਈ। ਜਦੋਂ ਭਾਈ ਉਧਰੋਂ ਬਨਵਾਸ ਨੇੜੇ ਲੱਗ ਗਿਆ, ਦਸ ਸਾਲ ਹੋ ਗਏ, ਗਿਆਰਾਂ। ਉਹ ਕਹਿੰਦਾ ਵੀ ਭਾਲੋ ਉਹਨਾਂ ਨੂੰ ਕਿੱਥੇ ਨੇ। ਤੋਰ ਤੇ ਭਾਈ ਧੋਤੀਆਂ ਪਾ ਪਾ ਪਾਂਡੇ ਬਣਾ ਬਣਾ ਵੀ ਜਿੱਥੇ ਵੀ ਮਰਜ਼ੀ ਨੇ ਭਾਲੋ। ਬਾਗੇ ਇੱਕ ਪੰਡਤ ਬਣ ਕੇ ਵਗ ਗਿਆ ਉਹਦੇ ਕੋਲੇ। ਉਹਨੂੰ ਪਤਾ ਲੱਗ ਗਿਆ ਵੀ ਇਧਰੋਂ ਨਿਸ਼ਾਨ ਗਿਆ ਇੱਧਰ ਨੂੰ, ਪੈੜ ਦੇਖ ਲਈ। ਉਹ ਪੈੜ ਪੇੜੇ ਕਾ ਵਗ ਗਿਆ, ਕਹਾਂ ਵਗ ਗਿਆ ਪਾਂਡਵਾਂ ਕੋਲੇ। ਕਹਿੰਦਾ ਭਾਈ ਮੈਂ ਤਾਂ ਭੋਜਨ ਛਕਣਾ ਆ। ਦਰੋਪਤਾ ਕਹਿੰਦੀ ਜੀ ਛਕ ਲਓ ਭੋਜਨ। ਜਦੋਂ ਦਰੋਪਤਾ ਨੇ ਉਹਨੂੰ ਚੌਲ ਪਾਤੇ, ਜਿਹੋ ਜਿਹਾ ਖਾਈਆ ਬਣਾਇਆ ਪਾਤੇ, ਉਹਨੇ ਖਾਂਦੇ ਖਾਂਦੇ ਨੇ ਥੋੜੇ ਜਿਹੇ ਧੋਤੀ ਦੇ ਲੜ ਬੰਨ੍ਹ ਲਏ। ਅਰਜਨ ਨੇ ਦੇਖ ਲਿਆ। ਅਰਜਨ ਜਦੋਂ ਵਗ ਗਿਆ, ਕਹਿੰਦਾ ਮਾਤਾ ਚੱਕੋ ਟਿੰਡਕ ਮਿੰਡਕ ਚੱਲੀਏ। ਕਹਿੰਦੀ ਭਾਈ ਕੀ ਗੱਲ, ਕੀ ਗੱਲ ਭਾਈ, ਆਪਣਾ ਘਰ ਹੈ। ਕਹਿੰਦਾ ਜਿਹੜਾ ਆਹ ਚੌਲ ਲੈ ਕੇ ਗਿਆ, ਖਾ ਕੇ ਗਿਆ ਆਪਣੇ ਖਾਣਾ, ਕਹਿੰਦਾ ਇਹ ਜਲ ਜੋਧਨ ਦਾ ਗੁਫੀਆ ਛੱਡਿਆ ਹੋਇਆ, ਆਪਣਾ ਇੱਕ ਸਾਲ ਰਹਿੰਦਾ ਨਹੀਂ, ਬਾਰਾਂ ਸਾਲ ਫੇਰ ਧੱਕੇ ਖਾਣੇ ਪੈਣਗੇ, ਤੁਰ ਚੱਲੋ ਇੱਥੋਂ। ਤੁਰੇ ਆਉਂਦੇ ਨੇ, ਕਿੱਥੇ ਆ ਗਏ? ਇੱਥੇ ਰਾਜੇ ਦਸ ਦੀ ਧਰਤੀ ਤੇ ਜਿੱਥੇ ਆਪਾਂ ਬੈਠੇ ਆ, ਇਹ ਰਾਜੇ ਦਸ ਦੀ ਧਰਤੀ ਹੈ। ਰਾਜੇ ਦਸ ਦੀ ਧਰਤੀ ਤੇ ਆ ਗਏ। ਆ ਕੇ ਇਹਨਾਂ ਨੇ ਸੋਚਿਆ ਵੀ ਆਪਾਂ ਜਰਾ ਕੋਈ ਨੌਕਰ ਚੋਕਰ ਰਹੀਏ, ਹੁਣ ਸਾਲ ਕੁ ਆਪਾਂ ਐਂ ਲੰਘਾ ਲੈਂਦੇ ਹਾਂ। ਹੁਣ ਭਾਈ ਜਦੋਂ ਇੱਥੇ ਆ ਕੇ ਉਹ ਲਾਗੇ ਕਰਨ, ਸਲਾਮ ਕਰਨ ਲੱਗੇ, ਜਿੱਥੇ ਹੁਣ ਆਪਾਂ ਪਲਾੜਾ ਕਹਿੰਦੇ ਆ, ਇਹ ਅਸਲੀ ਪਲਾੜਾ ਨਹੀਂ ਇਹਦਾ ਨਾਂ ਹੈਗਾ, ਪਲਾੜਾ ਤਾਂ ਆਪਾਂ ਕਹਿ ਦਿੰਦੇ ਹਾਂ, ਇਹਦਾ ਨਾਂ ਤਾਂ ਪੀਂਘ ਪਲਾਣਾ ਹੈ, ਪਲਾੜਾ ਨਹੀਂ ਹੈਗਾ ਇਹ। ਇੱਥੇ ਪੀਂਘ ਝੂਟੀ ਤੀ ਦਰੋਪਤਾ, ਕਾਹਦੀਆਂ ਪਲਾਣਾ ਕਾਹ ਨੂੰ ਕਹਿੰਦੇ ਨੇ? ਜਿਹੜੇ ਬਿਰਸਾਂ ਦੀਆਂ ਹੁੰਦੀਆਂ ਡਾਹਣੀਆਂ, ਉਹ ਬੰਨ ਕੇ ਪੀਂਘ ਬਣਾਈ ਤੀ ਭੀਮ ਨੇ। ਉਹ ਕਹਿੰਦੇ ਟੁੱਟ ਜੂ, ਕਹਿੰਦਾ ਇਹ ਨਹੀਂ ਟੁੱਟਦੀ ਸਾਰੀ ਉਮਰ। ਇਹ ਤਾਂ ਪੀਂਘ ਪਲਾਣਾ ਵੱਜਦਾ ਇਹ। ਇੱਥੇ ਆ ਕੇ ਜਦੋਂ ਦਰੋਪਤਾ ਕਹਿੰਦੀ ਵੀ ਕਿਵੇਂ ਕਰੀਏ ਹੁਣ? ਕਹਿੰਦਾ ਵੀ ਨਾ ਤਾਂ ਕਹਿੰਦੀ ਇੱਥੇ ਕੋਈ ਆਪਣੇ ਕੋਲ ਪਾਣੀ ਦਾ ਸਾਧਨ ਹੈ ਹੈਗਾ ਤੇ ਇੱਥੇ ਜੰਗਲ ਬੰਨਾ ਤੀ ਪੂਰਾ ਤਕੜਾ। ਹੁਣ ਵੀ ਉੱਥੇ ਖੜੇ ਦਫ਼ਤਰ ਦਾ ਬੰਦਾ ਦੇਖੇ ਹੋਣਗੇ ਤੁਸੀਂ। ਉਹ ਭਾਈ ਕਹਿੰਦਾ ਆਪਾਂ ਇੱਥੇ ਟਾਈਮ ਕੱਢਾਂਗੇ, ਕੋਈ ਗੱਲ ਨਹੀਂ। ਇੱਥੋਂ ਦਾ ਰਾਜਾ ਜਿਹੜਾ ਦਸ ਰਾਜਾ ਬਹੁਤ ਬੰਦਾ ਭਲਾ ਮਾਨਸ ਹੈ, ਆਪਾਂ ਦਿਨੇ ਉਹਦੇ ਨਾਲ ਗੱਲ ਕਰਾਂਗੇ ਵੀ ਤੁਸੀਂ ਆਪਾਂ ਕਰਾਂ ਹੁਣ ਮੂੰਹ ਹੱਥ ਧੋ ਕੇ ਆਪਦਾ ਪ੍ਰਸ਼ਾਦਾ ਪਾਣੀ ਬਣਾ ਲਓ। ਉਹ ਕਹਿੰਦੇ ਜੀ ਪਾਣੀ ਕਿੱਥੋਂ ਲਿਆਵਾਂਗੇ? ਜਦੋਂ ਨਾ ਤੀਜੀ ਵਾਰ ਕਿਹਾ, ਭੀਮ ਨੇ ਗੋਡਾ ਮਾਰਿਆ ਫਿਰ ਇੱਥੇ ਉਹ ਤਲਾਅ ਬੰਦ ਕਰਾਤਾ ਤੇ ਦੁਬਾਰੇ ਕੱਢਿਆ। ਭੀਮ ਨੇ ਗੋਡਾ ਮਾਰ ਕੇ ਪਾਣੀ ਕੱਢਿਆ ਤੈਨੂੰ। ਇਹ ਧਰਤੀ ਕੋਈ ਮਾੜੀ ਨਹੀਂ ਹੈਗੀ ਪਲਾੜੇ। ਜਦੋਂ ਆਪਾਂ ਇੱਧਰ ਜਾਂਦੇ ਹਾਂ ਨਾ, ਉਹ ਕਹਿੰਦੇ ਨੇ ਵੀ ਜਦੋਂ ਪਲਾੜੇ ਦੇ ਲੋਕੋ ਤੁਸੀਂ ਇਦੋਂ ਵੱਡਾ ਧਰਮ ਕਿੱਥੇ ਆ? ਸਕੇਤਰ ਵੀ ਨਹੀਂ ਏਡਾ ਨਾ ਹੁਣ ਤਾਂ।